ਲੁਧਿਆਣੇ ਬੀਤੀ ਰਾਤ ਸਾਢੇ ਬਾਰਾਂ ਵਜੇ ਚਾਰ ਬਾਈਕ ਸਵਾਰ ਨੌਜਵਾਨਾਂ ਦੀ ਹੋਈ ਟੱਕਰ। ਦੋ ਬਾਈਕ ਤੇ ਚਾਰ ਨੌਜਵਾਨ ਜਾ ਰਹੇ ਸਨ। ਦੋਵੇਂ ਮੋਟਰਸਾਈਕਲ ਦੀ ਇਸ ਦੌਰਾਨ ਟੱਕਰ ਹੋ ਗਈ। ਤੇਜ਼ ਰਫ਼ਤਾਰ ਹੋਣ ਕਾਰਨ ਚਾਰੋਂ ਨੌਜਵਾਨ ਖੂਨ ਨਾਲ ਲੱਥਪੱਥ ਸੜਕ ਤੇ ਜ਼ਖਮੀ ਹਾਲਾਤ ਵਿੱਚ ਮਿਲੇ ਅਤੇ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਤਿੰਨਾਂ ਨੂੰ ਵੱਖ-ਵੱਖ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕ ਨੌਜਵਾਨ ਰਸੋਈ ਘਰ ਦਾ ਕੰਮ ਕਰਦਾ ਸੀ। ਉਸ ਦੀ ਪਛਾਣ ਰੋਹਿਤ ਵਾਸੀ ਜ਼ਿਲ੍ਹਾ ਕਾਂਗੜਾ, ਹਿਮਾਚਲ ਪ੍ਰਦੇਸ਼ ਵਜੋਂ ਹੋਈ ਹੈ। ਉਸ ਦੇ ਸਾਥੀ ਰਾਜਕੁਮਾਰ ਨੂੰ ਪੀਜੀਆਈ ਰੈਫਰ ਕੀਤਾ ਗਿਆ ਅਤੇ ਇਸ ਦੌਰਾਨ ਬਾਕੀ ਜ਼ਖਮੀਆਂ ਵਿੱਚੋਂ ਇੱਕ ਨੌਜਵਾਨ ਮੁਖਵਿੰਦਰ ਸਿੰਘ ਦੀ ਲੱਤ ਟੁੱਟ ਗਈ ਅਤੇ ਦੂਜੇ ਦੋਸਤ ਦਾ ਵੀ ਨੱਕ ਟੁੱਟ ਗਿਆ।
ਆ ਦੇਖੋ ਜੀ, ਕੋਲੇ ਪੁਲਿਸ, ਕੋਲੇ ਪੁਲਿਸ, ਕੋਈ ਨਾਕਾ ਲੱਗਾ, ਕੋਈ ਨਹੀਂ ਪਹੁੰਚਿਆ ਮੁੰਡੇ ਕੋਲੇ। ਦੇਖੋ, ਕੋਈ ਨਹੀਂ ਪਹੁੰਚਿਆ ਮੁੰਡੇ ਕੋਲੇ, ਵਿਚਾਰੇ ਕੋਲੇ। ਹਾਂਜੀ, ਆ ਦੇਖੋ ਜੀ, ਅਸੀਂ ਦੁਬਾਰਾ ਆਏ ਆ ਵੀਰੇ ਬਾਈਕ ਦਾ ਨੰਬਰ ਲੈਣ। ਬਾਈਕ ਨੰਬਰ ਗਰੁੱਪ 'ਚ ਪਾਉਣਾ ਪੈਣਾ ਵੀਰ ਜੀ। ਅਸੀਂ ਦੁਬਾਰਾ ਆਏ ਆ, ਕੱਲ੍ਹ ਨੂੰ ਸਾਡੇ ਤੇ ਕੋਈ ਗੱਲ ਨਾ ਜੀ ਆਵੇ। ਆ ਦੇਖੋ, ਉਹ ਕਹਿੰਦੇ ਬਾਈਕ ਨੰਬਰ ਵੀ ਸ਼ੇਅਰ ਕਰੋ ਨਾ, ਫਿਰ ਹੀ ਲੱਭੂਗਾ ਬੰਦੇ ਦਾ, ਬੰਦਾ ਲੱਭੂਗਾ ਨਾ। ਬਾਈਕ ਦਾ ਨੰਬਰ ਹੀ ਟੁੱਟ ਚੁੱਕਿਆ ਵੀਰੇ, ਕਿੱਥੋਂ ਸ਼ੇਅਰ ਕਰੀਏ ਅਸੀਂ? ਬਾਈਕ ਟੁੱਟ ਗਿਆ ਸਾਰਾ। ਆ ਦੇਖੋ, ਚਲੋ ਰੋਹਿਤ ਚਲੋ, ਤੁਹਾਨੂੰ ਦੁਬਾਰਾ ਆਉਣਾ ਪਿਆ, ਕੱਲ੍ਹ ਨੂੰ ਸਾਡੇ ਤੇ ਕੋਈ ਗੱਲ ਨਾ ਵੀਰੇ ਆਵੇ। ਬਾਈਕ ਨੰਬਰ ਆ ਦੇਖੋ, ਕਿਉਂਕਿ ਸਾਨੂੰ ਬਾਈਕ ਨੰਬਰ ਸ਼ੇਅਰ ਕਰਨ ਦੀ ਲੋੜ ਆ ਨਾ ਵੀਰੇ। ਬਾਈਕ ਸ਼ੇਅਰ ਕਰਨੀ ਸੀ ਵੀਰੇ। ਆਹ ਸੀ ਨਾਲ ਭਰਾ, ਅਸੀਂ ਦੁਬਾਰਾ ਆਉਣਾ ਪਿਆ ਸਾਨੂੰ ਘੁੰਮ ਕੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਸਬੁੱਕ ਵਾਲੇ ਵੀਰਾਂ ਨੂੰ। ਹਾਂਜੀ, ਅੱਜ ਕਿੰਨਾ ਨਹੀਂ ਕਿੰਨਾ ਟਾਈਮ ਹੋ ਗਿਆ ਵੀਰੇ ਐਂਬੂਲੈਂਸ ਨੂੰ? ਕਿੰਨਾ ਟਾਈਮ ਹੋ ਗਿਆ ਦੱਸੋ?
ਘੰਟਾ ਹੋ ਗਿਆ ਜੀ, ਅੱਧਾ ਘੰਟਾ ਅੱਧਾ ਘੰਟਾ ਹੋ ਗਿਆ ਜੀ।
ਕਿੰਨਾ ਹੋ ਗਿਆ? ਓਕੇ, ਤੁਹਾਡੇ ਕੋਲੇ ਆ ਮੁਲਾਜ਼ਮ ਵੀਰ ਪਹੁੰਚ ਗਿਆ ਨਾ?
ਹਾਂਜੀ, ਮੁਲਾਜ਼ਮ ਤਾਂ ਇੱਧਰੋਂ ਲੰਘਦੇ ਆ ਜੀ, ਤਾਂ ਆਏ ਮੁਲਾਜ਼ਮ ਸਪੈਸ਼ਲ ਥੋੜੀ ਆਏ ਆ।
ਤੇ ਆ ਸਪੈਸ਼ਲ ਨਹੀਂ ਆਏ? ਤੁਸੀਂ ਥਾਣੇ ਫੋਨ ਕੀਤਾ?
ਨਹੀਂ ਸਪੈਸ਼ਲ ਉਹ ਕੀਤਾ ਜੀ, ਇੱਕ ਸੌ ਅੱਠ ਨੰਬਰ ਤੇ ਉਹਨਾਂ ਨੇ ਚੁੱਕੇ ਨਹੀਂ, ਅੱਗੇ ਗਈ ਜਾਂਦੇ ਫੋਨ ਕਰਦੇ।
ਓਕੇ, ਆ ਵੀਰੇ ਦੀ ਡੈਥ ਹੋ ਗਈ, ਆ ਵੀਰੇ ਡੈਥ ਹੋ ਗਈ।
ਵੀਰੇ ਕਰ ਲੱਗੇ, ਕਰ ਲੈ ਵੀਰੇ। ਇਹ ਤਾਂ ਹੁਣ ਡਾਕਟਰ ਹੀ ਦੇਖਣਗੇ ਜੀ ਇਹਨੂੰ।
ਨਹੀਂ, ਸਾਹ ਨਹੀਂ ਚੱਲਦੀ ਵੀਰੇ। ਆ ਮੁਲਾਜ਼ਮ ਆਏ ਤੁਹਾਡੇ ਕੋਲੇ। ਇਹ ਵੀ ਤੁਸੀਂ ਥਾਣੇ ਫੋਨ ਕੀਤਾ?
ਮੈਂ ਤਾਂ ਚੌਂਕੀ ਚੋਂ ਆਇਆ ਜੀ ਹੁਣੇ।
ਥਾਣੇ ਫੋਨ, ਓਕੇ।
ਥਾਣੇ ਮੈਂ ਕਰ ਰਿਹਾ ਜੀ।
ਬਿਠਾ ਲਓ, ਬਚ ਜਾਊਗਾ ਯਾਰ, ਲੈ ਜਾਓ ਜੀ ਉਹਨੂੰ ਯਾਰ, ਪਿੱਛੇ ਬਿਠਾ ਲਓ ਉਹਨੂੰ।
ਆਹੋ, ਸਹੀ ਗੱਲ ਹੈ, ਬਿਠਾ ਲਓ, ਸਹੀ ਗੱਲ ਕਹਿੰਦੇ ਆ ਜੀ। ਬੋਲੇ ਕੀ ਪਤਾ ਐਂਬੂਲੈਂਸ ਕਦੋਂ ਆ ਗਈ।
ਗੱਡੀ ਸਾਡੀ ਲੈ ਲਓ ਭਰਾਵੋ। ਵੀਰੇ, ਅੱਧਾ ਘੰਟਾ ਹੋ ਗਿਆ ਨਾ ਪੂਰਾ ਐਂਬੂਲੈਂਸ ਨੂੰ?
ਅੱਧਾ ਅੱਧਾ ਘੰਟਾ ਹੋ ਗਿਆ ਜੀ।
ਆ ਵੀਰੇ ਥਾਣੇ ਆਇਆ ਨਾ?
ਮੈਂ ਤਾਂ ਚੌਂਕੀ ਤੋਂ ਆਇਆ, ਝਮਟਾਂ ਵਾਲੇ ਪੁਲ ਤੋਂ ਜੀ।
ਚੌਂਕੀ ਫੋਨ ਕੀਤਾ ਸੀ?
ਨਹੀਂ ਚੌਂਕੀ
ਹੁਣ
ਅਸੀਂ ਕੰਪਲੇਨ
ਅੱਛਾ
ਹੁਣ ਤਾਂ ਲੈ ਕੇ
ਅਸੀਂ
ਅੱਛਾ, ਵੈਸੇ ਆ ਗਏ।
ਮੈਨੂੰ ਤਾਂ ਲੈ ਕੇ ਆਏ ਜੀ ਇਹ।
ਅਸੀਂ ਉਹੀ ਕਰੀਏ ਤੁਹਾਡੇ, ਅਸੀਂ ਲੈ ਕੇ ਆਏ ਹਾਂ ਜੀ,
ਅੱਛਾ, ਲੈ ਕੇ ਆਏ ਨੇ।
ਮੈਨੂੰ ਤਾਂ ਲੈ ਕੇ ਆਏ ਜਾ ਕੇ।
ਓਕੇ, ਆ ਵੀਰਾ ਸਾਡੇ ਨਾਲ ਖੜਾ ਵਾ।
ਅਸੀਂ ਨਾਲ ਹੀ ਲੈ ਕੇ ਆਏ ਹਾਂ।
ਹੁਣ ਜਿਹੜੀ ਗੱਲ ਹੋ ਗਿਆ ਤਾਂ ਹੋ ਗਿਆ।
ਇਹ ਚੌਂਕੀ 'ਚੋਂ ਲੈ ਕੇ ਆਏ ਨੇ ਵੀਰੇ ਨੂੰ। ਇਹ ਵੀਰੇ ਨੇ ਇਹ ਵੀਰੇ ਨੇ ਸਾਡਾ ਮਤਲਬ ਵੀ ਆਪ ਆਏ ਨੇ, ਇਹ ਇਹ ਮੁਲਾਜ਼ਮ ਚੱਲ ਕੇ ਵੀਰੇ ਹੁਣੇ ਨਾਲ ਗਏ, ਲੈ ਕੇ ਆਏ ਨੇ।
ਮੈਨੂੰ ਹੁਣੇ ਫੋਨ ਉੱਥੇ ਬੰਦੇ ਜਾ ਕੇ ਲੈ ਕੇ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ ਜੀ।
ਬੰਦਾ ਡੈੱਡ ਹੋ ਗਿਆ ਦੇਖੋ।
ਹਾਂਜੀ, ਮੈਂ ਆ ਗਿਆ ਜੀ ਨਾਲ ਆ ਤੁਹਾਡੇ। ਮੈਂ ਮੋਟਰਸਾਈਕਲ ਤੇ ਹੁੰਦਾ ਜੀ ਤੁਹਾਡੇ।
ਆ ਵੀਰਾ ਮੋਟਰਸਾਈਕਲ ਦੇ ਪਿੱਛੇ ਚੱਲਿਆ, ਦੇਖੋ ਮੁਲਾਜ਼ਮ। ਆ ਬੰਦਾ ਦੇਖੋ ਜੀ।
ਵੀਰੇ, ਚਲੋ ਤੁਸੀਂ ਨਾਲ ਯਾਰ।
ਇੱਧਰ ਹੀ ਬਾਹਰ ਚੱਲ, ਚੱਲ ਉਧਰ ਹੀ ਚੱਲ, ਉਧਰ ਦੀ ਇੱਧਰ ਮੁੰਡਾ ਆ ਗਿਆ।
ਹਾਂਜੀ, ਮੇਰਾ ਨਾਮ ਜੀ ਨੈਂਸੀ ਆ, ਨੈਂਸੀ ਵੀਰ ਦੀ। ਹਾਂਜੀ, ਕੱਲ੍ਹ ਰਾਤੀ, ਹਾਂਜੀ, ਕੱਲ੍ਹ ਰਾਤੀ ਨਾ ਅਸੀਂ ਕੰਮ ਜਾ ਰਹੇ ਸੀ ਆਪਣੇ ਮੇਰੇ ਭਰਾ ਦੇ ਨਾਲ ਗੱਡੀ 'ਚ, ਅਤੇ ਰਸਤੇ ਵਿੱਚ ਲ- ਰਸਤਾ ਜਾਮ ਸੀ ਆਪਣਾ ਨਹਿਰੋਂ ਨਹਿਰ ਜਾਲੀ ਜਿਹੜੀ ਆਪਣੀ ਨਹਿਰ ਆ, ਆਪਾਂ ਫਿਰੋਜ਼ਪੁਰ ਰੋਡ ਨਿਕਲਦੇ ਹਾਂ ਨਾ ਅਤੇ ਮੁੱਲਾਂਪੁਰ ਨਿਕਲਦੇ ਨਹਿਰ 'ਤੇ ਅਸੀਂ ਵੀ ਦੇਖਿਆ ਵੀ ਕਿ ਵੀ ਟਰੈਫਿਕ ਜਾਮ ਆ ਨਾ, ਅਸੀਂ ਰੁਕੇ।
ਕੱਲ ਰਾਤੀ ਕੀ ਵਾਕਿਆ ਹੋਇਆ ਜਿਹੜਾ ਤੁਸੀਂ ਇੱਕ ਵੀਡੀਓ ਚੱਲ ਰਹੀ ਸੀ ਤੁਹਾਡੀ?
ਉੱਥੇ ਮੁੰਡੇ ਚਾਰ ਬਿਲਕੁਲ ਬੈਡ ਪਏ, ਤਿੰਨ ਮੁੰਡੇ, ਇੱਕ ਨੂੰ ਮੁੰਡੇ ਨੂੰ ਲੈ ਗਏ ਸੀ, ਪਤਾ ਨਹੀਂ ਕੌਣ ਲੈ ਗਿਆ, ਕੋਈ ਐਂਬੂਲੈਂਸ ਨਹੀਂ ਆਈ ਉੱਥੇ। ਤਿੰਨ ਮੁੰਡੇ ਸੀਗਾ, ਮੁੰਡਾ ਮੌਕੇ 'ਤੇ ਮਰ ਗਿਆ। ਮੇਰੇ ਆਉਣ ਤੋਂ ਪਹਿਲਾਂ ਜਦੋਂ ਮੈਂ ਪੈਰ ਗੱਡੀ 'ਚ ਰੱਖਿਆ ਤੇ ਬਾਹਰ ਧਰਿਆ ਹੈ ਨਾ, ਨਾਲ ਹੀ ਮੁੰਡਾ ਮਰ ਗਿਆ ਵਿਚਾਰਾ। ਜਿੰਨੀ ਜਨਤਾ ਉੱਥੇ ਜੀ ਖੜ੍ਹੀ ਦੇਖ ਰਹੀ ਆ, ਉੱਥੇ ਘੱਟੋ ਘੱਟ ਮੌਕੇ 'ਤੇ ਚਾਰ ਪੰਜ ਗੱਡੀਆਂ ਖੜ੍ਹੀਆਂ। ਉਹਨਾਂ ਮੁੰਡਿਆਂ ਨੇ ਫੋਨ ਕੀਤਾ ਉਹਨੇ ਐਂਬੂਲੈਂਸ ਨੂੰ, ਐਂਬੂਲੈਂਸ ਅੱਧਾ ਘੰਟਾ ਵੇਟ ਕਰਾਈ, ਘੰਟਾ ਵੇਟ ਕਰਾਈ, ਡੇਢ ਘੰਟੇ ਦੀ ਗੱਲ ਹੋ ਗਈ, ਕੋਈ ਨਹੀਂ ਆਇਆ। ਪੁਲਿਸ ਨੂੰ ਫੋਨ ਕੀਤਾ, ਕੋਈ ਨਹੀਂ ਆਇਆ। ਆਪ ਮੁੰਡੇ ਜਾ ਕੇ ਇੱਕ ਮੁਲਾਜ਼ਮ ਲੈ ਕੇ ਆਏ, ਮੁਲਾਜ਼ਮ ਨੇ ਬਹੁਤ ਸਾਥ ਦਿੱਤਾ ਵੀਰ ਦਾ, thank you ਬਹੁਤ ਸਰਦਾਰ ਭਾਈ ਦਾ ਸਾਡਾ, ਠੀਕ ਹੈ ਨਾ। ਉਹਨੇ ਬਹੁਤ ਕੋਲੇ ਵੀਰੇ ਇੱਕ ਕਿਲੋਮੀਟਰ ਕੋਲੇ ਨਾਕਾ ਲੱਗਾ, ਨਾਕੇ 'ਤੇ ਹੀ ਪੁਲਿਸ ਗੱਡੀ ਖੜ੍ਹੀ ਆ, ਸਿਰਫ ਗੱਡੀ ਖੜ੍ਹੀ ਆ, ਡਿੱਪਰ ਮਾਰ ਰਹੀ ਆ ਬਸ, ਉੱਥੇ ਕੋਈ ਪੁਲਿਸ ਵਾਲਾ ਨਹੀਂ। ਜੇ ਤੁਸੀਂ ਨਾਕਾ ਲਾਇਆ, ਇੱਕ ਅੱਧਾ ਪੁਲਿਸ ਵਾਲਾ ਤਾਂ ਬੈਠੋ ਗੱਡੀ 'ਚ, ਕੋਈ ਪੁਲਿਸ ਨਹੀਂ, ਇੱਕ ਜਾਣਾ ਪੁਲਿਸ ਵਾਲਾ ਨਹੀਂ, ਇੱਕ ਜਾਣਾ ਨਹੀਂ। ਮੌਕੇ 'ਤੇ ਜਦੋਂ ਮੈਂ ਲਾਈਵ ਹੋ ਗਈ, ਫੇਸਬੁੱਕ 'ਤੇ ਲਾਈਵ ਵੀਡੀਓ ਬਣਾਉਣ ਲੱਗ ਗਈ, ਜਿਹੜੀਆਂ ਗੱਡੀਆਂ ਖੜ੍ਹੀਆਂ ਸੀ ਮੌਕੇ 'ਤੇ ਉਹੀ ਬੰਦਿਆਂ ਨੂੰ ਚੱਕ ਚੱਕ ਲੈ ਗਏ ਅਤੇ ਉਹਨਾਂ ਦੀ ਜਾਨ ਬਚ ਗਈ ਦੋ ਮੁੰਡਿਆਂ ਦੀ। ਤੀਜਾ ਮੁੰਡਾ ਜਿਹੜਾ ਮੇਰੇ ਤੋਂ ਪਹਿਲਾਂ ਲੈ ਗਏ ਸੀ, ਉਹ ਵੀ ਮੇਰੇ ਹਿਸਾਬ ਨਾਲ ਡੈੱਡ ਆ। ਨਹੀਂ, ਜਿਹੜਾ ਮੁੰਡਾ ਡੈੱਡ ਸੀ ਉਹਦੀ ਬੋਡੀ ਮੈਂ ਐਂਬੂਲੈਂਸ ਜਦੋਂ ਮੁੰਡੇ ਪਹੁੰਚ ਗਏ ਜਿਹੜੇ ਬਚ ਗਏ, ਦੂ ਤੀਜਾ ਪਹੁੰਚ ਗਿਆ, ਤਿੰਨ ਮੁੰਡੇ ਪਹੁੰਚ ਗਏ, ਚੌਥੇ ਨੂੰ ਮੈਂ ਪਹੁੰਚਾਇਆ, ਐਂਬੂਲੈਂਸ ਮੌਕੇ 'ਤੇ ਆ ਗਈ। ਚਲੋ ਮੌਕੇ 'ਤੇ ਨਹੀਂ ਆਈ, ਮੌਕੇ 'ਤੇ ਨਹੀਂ, ਬਹੁਤ ਲੇਟ ਆਈ। ਐਂਡ ਜਦੋਂ ਮੁੰਡੇ ਸਾਡੇ ਸਾਰੇ ਚਲੇ ਗਏ, ਠੀਕ ਆ, ਉਦੋਂ ਮੌ ਆਈ ਐਂਬੂਲੈਂਸ, ਉਹਨੂੰ ਮੁੰਡੇ ਨੂੰ ਪਹੁੰਚਾਇਆ ਮੈਂ ਸਿਵਲ 'ਚ, ਡੈਥ ਹੋ ਚੁੱਕੀ ਸੀ ਨਾ। ਅਤੇ ਉਹ ਐਂਬੂਲੈਂਸ ਵਾਲੇ ਪਹਿਲਾਂ ਉਹਨੂੰ ਚੱਕਣ ਜਿਹੜੇ ਜੀਂਦੇ ਸੀ, ਮਰੇ ਹੋਏ ਨੂੰ ਮਰੇ ਹੋਏ ਨੂੰ ਦੇਖੋ ਨਾ ਪਹਿਲਾਂ, ਜਿਹੜਾ ਮਰ ਗਿਆ, ਡੈੱਡ ਬੋਡੀ ਪਈ ਹੈ ਤੁਹਾਡੇ ਸਾਹਮਣੇ, ਮਰ ਗਿਆ, ਤੁਸੀਂ ਉਹਨੂੰ ਚੁੱਕੋਗੇ ਪਹਿਲਾਂ ਕਿ ਜਿੰਦੇ ਨੂੰ ਚੱਕੋਗੇ?
ਤੇ ਤੁਸੀਂ ਚਾਰੇ ਹੀ ਸਿਵਲ 'ਚ ਭੇਜੇ ਜਾਂ ਕਿ ਅਲੱਗ-ਅਲੱਗ?
ਹਾਂਜੀ, ਨਹੀਂ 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 ਨਹੀਂ, ਮਾਹਲ ਹੋਸਪਿਟਲ ਦੋ ਭੇਜੇ ਜਿਹੜੇ ਬਚ ਗਏ, ਸਿਵਲ ਵਿੱਚ ਜਿਹੜਾ ਡੈੱਡ ਬੋਡੀ ਭੇਜੀ। ਅਤੇ ਮੇਰੇ ਤੋਂ ਪਹਿਲਾਂ, ਮੈਂ ਨਹੀਂ ਕਹਿੰਦੀ ਕਿ ਮੇਰੇ ਤੋਂ ਪਹਿਲਾਂ ਇੱਕ ਮੁੰਡਾ ਪਤਾ ਨਹੀਂ ਉਹਨਾਂ ਨੇ ਕੌਣ ਲੈ ਗਿਆ, ਕੋਈ ਰੱਬ ਦਾ ਭਗਤ, ਰੱਬ ਦਾ ਬੰਦਾ ਕੋਈ ਲੈ ਗਿਆ।
ਤੁਹਾਨੂੰ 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 ਉਹ ਵਾਕਫ ਸੀ ਜਾਂ ਕਿਸ ਤਰ੍ਹਾਂ ਤੁਸੀਂ ਰਾਹ ਤੇ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਅਸੀਂ ਵੀ ਰਸਤੇ 'ਚ ਸੀਗੇ।
ਤੇ ਫਿਰ ਉਹਨਾਂ ਦੇ ਘਰਦਿਆਂ ਨੂੰ ਸੂਚਿਤ ਕੀਤਾ ਗਿਆ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ, ਇਹਦੀ ਮੰਮਾ ਖੜ੍ਹੇ ਨੇ, ਆਹ ਮੁੰਡੇ ਦੀ ਮੰਮਾ ਨਾਲ ਗੱਲ ਕਰੋ ਜੀ।
ਕੌਰ ਆ ਜੀ।
ਜੀ, ਤੁਹਾਡੇ ਮੁੰਡੇ ਦਾ ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ।
ਮੁੰਡੇ ਦਾ ਨਾਮ।
ਜੀ, ਤੇ ਕਿਸ ਤਰ੍ਹਾਂ ਉਹਦੀ ਹਾਲਤ ਆ ਹੁਣ?
ਹਾਲਤ ਤੁਹਾਨੂੰ ਦਿੰਦੀ ਹੋਈ ਹੈ ਜੀ, ਖਰਾਬ ਹੀ ਹੈ ਹਾਲਤ ਉਹਦੀ।
ਜੀ, ਇਹ ਤੇ ਭੈਣ ਜੀ ਲੈ ਕੇ ਆਏ ਆ ਹਸਪੀਟਲ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਇੱਥੋਂ ਛੁੱਟੀ ਦਵਾ ਦਿਓ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਕੀ ਐਕਸੀਡੈਂਟ ਹੋਇਆ ਸੀਗਾ, ਕੀ ਕਹਿਣਾ?
ਰਾਤੀ ਮੇਰੇ ਮੁੰਡੇ ਦਾ ਔਰ ਤਿੰਨ ਮੁੰਡੇ ਹੋਰ ਆ, ਚਾਰ ਜਣਿਆਂ ਦਾ ਐਕਸੀਡੈਂਟ ਹੋ ਗਿਆ ਨਹਿਰ ਦੇ ਜਨਪਦ ਦੇ ਕੋਲੇ ਜੀ। ਮੈਨੂੰ ਕੁਛ ਬਾਰਾਂ ਕੁ ਵਜੇ ਦੇ ਤਕਰੀਬਨ ਟਾਈਮ ਦੇ ਨਾਲ ਮੈਨੂੰ ਫੋਨ ਆਇਆ ਅਤੇ ਮੈਂ ਉਸੇ ਤਰ੍ਹਾਂ ਆਪਦੇ ਸਿਰ 'ਤੇ ਪਰਨਾ ਕਮੀਜ਼ ਪਾ ਕੇ ਮੈਂ ਮੋਟਰਸਾਈਕਲ ਲੈ ਆਇਆ ਜੀ। ਜਦੋਂ ਮੈਂ ਆਇਆ ਤਾਂ ਉਹਨਾਂ ਦੀ ਹਾਲਤ ਬਹੁਤ ਗੰਭੀਰ ਸੀ ਚਾਰਾਂ ਜਣਿਆਂ ਦੀ। ਚਾਰੇ ਜਣੇ ਹੀ ਅੱਡੋ ਫਾਟੀ ਪਏ ਸੀ, ਜਿਵੇਂ ਕਿ ਚਾਰੇ ਹੀ ਡੈੱਡ ਹੋ ਗਏ ਹੁੰਦੇ ਆ। ਪਰ ਉਹਨਾਂ ਦੇ ਵਿੱਚ ਇੱਕ ਤਾਂ ਉਸੇ ਟਾਈਮ ਹੀ ਡੈੱਡ ਹੋ ਗਿਆ ਸੀਗਾ, ਇੱਕ ਬਾਕੀ ਸੀਰੀਅਸ ਸੀ ਸਮਝ ਲਓ ਤਿੰਨਾਂ ਨੂੰ ਜੀ। ਸਾਡੇ ਨਾਲ ਇੱਕ ਮੈਡਮ, ਮੰਨ ਲਓ ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਸੀਗੇ ਜੀ, ਪਰ ਉਹਨਾਂ ਨੇ ਸਾਡੀ ਦਿਲੋਂ ਇੰਨੀ ਮਦਦ ਕੀਤੀ ਆ। ਉਹ ਸਾਡੇ ਹੁਣ ਵੀ ਇਸ ਟਾਈਮ ਵੀ ਬਾਰਾਂ ਸਾਢੇ ਬਾਰਾਂ ਵਜੇ ਆ ਕੇ ਉਹਨਾਂ ਨੇ ਕਾਊਂਟਰ 'ਤੇ ਕੋ ਪੇਮੈਂਟ ਜਮ੍ਹਾਂ ਕਰਵਾਈ ਹੈ ਸਾਡੀ, ਉਹਨਾਂ ਨੇ ਪੂਰੀ ਹੈਲਪ ਕੀਤੀ ਆ ਅਤੇ ਸਾਡੇ ਬੱਚਿਆਂ ਦਾ ਖਿਆਲ ਰੱਖਿਆ ਜਾਵੇ। ਔਰ ਮੈਂ ਗਰੀਬ ਹਾਂ ਆਦਮੀ, ਮੰਨ ਲਓ ਦਿਹਾੜੀ ਜੋਤੇ ਵਾਲਾ, ਮੈਂ ਨਹੀਂ ਇੰਨਾ ਮੰਨ ਲਓ ਭਾਰ ਝੱਲ ਸਕਦਾ ਗਾ। ਚਲੋ ਮੈਂ ਮੈਡਮ ਦਾ ਬਹੁਤ ਧੰਨਵਾਦ ਕਰਦਾ ਵਾਂ ਵੀ ਜਿਸ ਤਰ੍ਹਾਂ ਵੀ ਸਾਡੀ ਹੈਲਪ ਕੀਤੀ ਜਾਵੇ। ਮੈਡਮ ਦਾ ਮੈਂ ਵੈਰੀ ਵੈਰੀ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਡੇ ਇੰਨੇ ਸਮੇਂ ਦੇ ਵਿੱਚ ਸਾਡੀ ਇੰਨੀ ਹੈਲਪ ਕੀਤੀ ਆ, ਕਾਊਂਟਰ 'ਤੇ ਆ ਕੇ ਪੈਸੇ ਦਿੱਤੇ ਨਹੀਂ। ਅੱਜ ਕੱਲ੍ਹ ਕਿੰਨਾ ਸਮਾਂ ਵਾ, ਕਿਹੜਾ ਕੋਈ ਕਿਸੇ ਦੀ ਮਦਦ ਕਰਦਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਬਾਕੀ ਸਾਡੇ ਬੱਚੇ ਦੇ, ਮੇਰੇ ਬੱਚੇ ਦੀ ਮੁਖਵਿੰਦਰ ਸਿੰਘ, ਮੈਂ ਉਹਨਾਂ ਦਾ ਡੈਡੀ ਦਰਸ਼ਨ ਸਿੰਘ, ਉਹਨਾਂ ਦੀ ਫ੍ਰੈਕਚਰ ਹੋ ਗਈ ਆ, ਮੰਨ ਲਓ ਲੱਤ ਟੁੱਟ ਗਈ ਆ।
ਤੁਹਾਡੇ ਹੁਣ ਬੱਚੇ ਕਿਸ ਤਰ੍ਹਾਂ ਦੀ ਹਾਲਾਤ?
ਮੈਂ ਇੰਨਾ ਇਲਾਜ ਕਰਾਉਣ ਜੋਗਾ ਨਹੀਂ। ਮੈਂ ਮੈਡਮ ਦਾ ਧੰਨਵਾਦ ਕਰਦਾ ਜਿਹੜਾ ਸਾ ਸਾਡੇ ਨਾਲ ਇੰਨੀ ਆ ਹਾਲਤ ਗੰਭੀਰ ਦੇ ਵਿੱਚ ਜੁੜੇ ਆ। ਇੱਕ ਮੁੰਡਾ ਵਿੱਕੀ ਆ ਜੀ, ਉਹ ਵੀ ਸਾਡੇ ਦੇਦਵਾਲ ਪਿੰਡ ਦਾ, ਉਹਦੇ ਵੀ ਅੱਖ 'ਤੇ ਸੱਟ ਵੱਜ ਚੁੱਕੀ ਆ ਅਤੇ ਹੋਰ ਉਹਦੇ ਨੱਕ ਦੀ ਹੱਡੀ ਵੀ ਟੁੱਟ ਗਈ ਆ। ਉਹਦਾ ਐਕਸਰੇ ਹੋਏ ਸੀਗੇ, ਉਹ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਵਾ। ਅਤੇ ਹੁਣ ਅਸੀਂ ਇਸ ਟਾਈਮ ਵੀ ਹੋਸਪਿਟਲ ਦੇ ਬਾਹਰ ਖੜ੍ਹੇ ਹਾਂ ਜੀ।
ਉਹ ਕਿਹੜੇ ਹਸਪੀਟਲ ਹੈ?
ਮਾਹਲ ਹੋਸਪਿਟਲ ਦੱਸਿਆ ਜਾਂਦਾ ਕੋਈ ਇਹ ਆਲੀ ਪਿੰਡ ਦੇ ਨੇੜੇ ਜੀ, ਨਹਿਰ ਦੇ ਕੋਲੇ। ਹੁਣ ਇੱਥੇ ਆ ਅਸੀਂ ਦਾ।
ਇਹ ਐਕਸੀਡੈਂਟ ਕਿੱਦਾਂ ਹੋਇਆ, ਕੁਝ ਪਤਾ ਲੱਗ?
ਐਕਸੀਡੈਂਟ ਸਾਨੂੰ ਕੋਈ ਪਤਾ ਨਹੀਂ ਗਾ। ਸਾਨੂੰ ਕੁਝ ਦੱਸਦੇ ਆ ਵੀ ਆਪਸ ਵਿੱਚ ਹੀ ਮੋਟਰਸਾਈਕਲ ਤੇਜ਼ ਸੀ, ਵੀ ਆਪਸ ਵਿੱਚ ਹੀ ਭਿੜ ਗਏ ਆ। ਵੀ ਮੰਨ ਲਓ ਭਿੜਨ ਤੋਂ ਬਾਅਦ ਚਾਰਾਂ ਦੀ ਸਾਡੀ ਹੈਲਪ ਕੀਤੀ ਜਾਵੇ।
ਸਾਡੀ ਹੈਲਪ ਕੀਤੀ ਜਾਵੇ,
ਮੈਂ ਤੁਹਾਡਾ ਜੀ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਜੀ ਤੁਹਾਡਾ।
ਇਹ ਘਰੋਂ ਦੱਸ ਕੇ ਨਹੀਂ ਗਏ ਸੀ ਮੁੰਡੇ ਕਿੱਥੇ ਜਾ ਰਹੇ ਆ?
ਨਹੀਂ ਜੀ, ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਹੀ ਹੈ ਜੀ, ਮੈਂ ਦੋਸਤ ਕੋਲੇ ਚੱਲਿਆ, ਮੈਂ ਆੜੀ ਕੋਲੇ ਚੱਲਿਆ। ਮਾਂ ਬਾਪ ਵੀ ਅੱਜ ਕੱਲ੍ਹ ਨਹੀਂ ਮੰਨ ਲਓ ਕਹਿੰਦੇ ਵੀ ਚਲੋ ਬੱਚੇ ਆ ਜਾਂਦੇ ਆ ਜੀ, ਕੋਈ ਨਹੀਂ, ਇੱਥੇ ਕਿਤੇ ਯਾਰ ਦੋਸਤ ਨੂੰ ਮਿਲਣ ਗਏ ਹੋਣਗੇ ਜੀ। ਅਤੇ ਹੁਣ ਦੇਖ ਲਓ, ਮੈਂ ਤਾਂ ਤੁਹਾਡੇ ਕੋਲੇ ਹੀ ਖੜ੍ਹਾ।
ਕਿੰਨੀ ਉਮਰ ਆ ਮੁੰਡੇ ਦੀ ਤੇ ਕੀ ਕੰਮ ਕਰਦੇ ਸੀ?
ਉਮਰ ਹੈਗੀ ਹੈ ਜੀ ਬਾਈ ਕੁ ਸਾਲ ਦੀ ਮੁਖਵਿੰਦਰ ਸਿੰਘ ਦੀ ਆ, ਦੂਜੇ ਦੀ ਵੀ ਇੱਕੀ ਬਾਈ ਸਾਲ ਦੀ ਆ ਵਿੱਕੀ ਦੀ ਜੀ।
ਕੰਮ ਕੀ ਕਰਦੇ ਆ?
ਇਹ ਕੰਗ ਦੇ ਕੌਲ ਦੇ ਵਿੱਚ ਕੋਈ ਅੰਦਰ ਉੱਥੇ ਸ- ਤਿੰਨ ਢਾਈ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ। ਅਤੇ ਥੋੜ੍ਹੀ ਜਿਹੀ ਮੰਨ ਲਓ ਲੱਤ ਦੇ ਵਿੱਚ ਕੋਈ ਕਮੀ ਪੇਸ਼ੀ ਪੈ ਗਈ ਸੀ, ਇਸ ਕਰਕੇ ਮਹੀਨਾ ਹੋ ਗਿਆ ਕੰਮ 'ਤੇ ਨਹੀਂ ਜਾ ਰਿਹਾ ਹੈਗਾ। ਹੁਣ ਰਾਤ ਅਚਾਨਕ ਹੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ।
ਸਾਡੀ ਹੈਲਪ ਕੀਤੀ ਜਾਵੇ ਜਿੰਨੀ ਕਰ ਸਕਦੇ ਹੋ, ਜਿੰਨੀ ਕਰ ਸਕਦੇ ਹੋ।
ਹਾਂ, ਸਾਡੀ ਹੈਲਪ ਕੀਤੀ ਜਾਵੇ, ਮੈਂ ਜਿੰਨੀ ਵੀ ਕਰ ਸਕਦੇ ਸਾਡੀ ਹੈਲਪ ਕੀਤੀ ਜਾਵੇ। ਮੈਂ ਤੁਹਾਡਾ ਜੀ ਦਿਲੋਂ ਧੰਨਵਾਦ ਕਰਦਾ ਜੀ। ਮੈਂ ਗਰੀਬ ਇੱਕ ਆਦਮੀ ਹਾਂ, ਦਿਹਾੜੀ ਜੋਤੇ ਵਾਲਾ ਬੰਦਾ, ਮੈਂ ਇੰਨਾ ਇਲਾਜ ਨਹੀਂ ਕਰਵਾ ਸਕਦਾ ਜੀ।
ਮੈਂ ਹੈਲਪ ਮੰਗਦਾ ਲੋਕਾਂ ਤੋਂ ਹੈਲਪ, ਸਾਨੂੰ ਹੈਲਪ ਚਾਹੀਦੀ ਹੈ, ਜਿੰਨੀ ਹੈਲਪ ਕਰ ਸਕਦੇ।
ਮੈਂ ਲੋਕਾਂ ਤੋਂ ਆਪਦਾ ਹੱਕ ਹੀ ਮੰਗਦਾ ਵਾਂ। ਸਾਨੂੰ ਹੈਲਪ ਚਾਹੀਦੀ ਆ, ਕੋਈ ਵੀ ਪਾਰਟੀ ਹੈ, ਅਸੀਂ ਇਹ ਨਹੀਂ ਕਹਿੰਦੇ, ਜੋ ਵੀ ਪਾਰਟੀ ਸਾਡੀ ਹੈਲਪ ਜ਼ਰੂਰੀ ਕੀਤੀ ਜਾਵੇ।
ਰਾਜਾ ਵੜਿੰਗ ਸਾਹਿਬ ਨੂੰ ਜਿਹੜੇ ਬਣੇ ਨੇ, ਰਾਜਾ ਵੜਿੰਗ ਸਾਹਿਬ ਤੋਂ ਹੈਲਪ ਮੰਗਦੇ ਆ ਖੁਦ ਅਸੀਂ।
ਹਾਂ ਹਾਂ ਹਾਂਜੀ ਹਾਂਜੀ।
ਮੈਂ ਵੋਟਾਂ ਪਵਾਈਆਂ ਰਾਜਾ ਵੜਿੰਗ ਸਾਹਿਬ ਨੂੰ। ਵੀਰੇ ਅੱਗੇ ਹੈਲਪ ਫਰਿਆਦ ਕਰਦੇ ਆ ਕਿ ਗਰੀਬ ਪਰਿਵਾਰ ਆ, ਸੁਣ ਲਓ। ਬਸ ਮੈਂ ਕੁਛ ਨਹੀਂ ਬੋਲਣਾ ਹੋਰ।
ਮਾਮਲਾ ਸਰ ਇਦਾਂ ਸੀ, ਮੈਡਮ ਵੀ ਉੱਥੇ ਸੀਗੇ ਜੀ।
ਸਾਢੇ ਕੁ ਬਾਰਾਂ ਵਜੇ ਕਾਲ ਆਈ ਆ ਵੀ ਉੱਥੇ ਦੋ ਐਕਸੀਡੈਂਟ ਹੋਏ ਜੀ, ਡੈਥ ਹੋਈ ਆ।
ਜੀ
ਜਿਹੜੇ ਮੁੰਡੇ ਦੇ ਸੀਗੇ ਵਧੀਆ ਠੀਕ ਠਾਕ ਸੀਗੇ, ਉਹਨਾਂ ਨੂੰ ਮੈਂ ਪ੍ਰਾਈਵੇਟ ਗੱਡੀ 'ਚ ਲੈ ਕੇ ਆਇਆ ਜੀ ਤੇ ਇੱਥੇ ਰਘੂਰਾਜ ਇੱਥੇ ਦਾਖਲ ਕਰਾਤੇ। ਕਿਹੜਾ ਹਸਪੀਟਲ ਹੈ ਇਹ? ਮਾਲ ਜੀ।
ਮਾਲ।
ਇਹਨਾਂ ਨੂੰ ਹੁਣ ਸਿਵਲ 'ਚ ਲੈ ਕੇ ਚੱਲੇ ਸਰ ਅਸੀਂ।
ਨਹੀਂ, ਐਕਸੀਡੈਂਟ ਹੋਇਆ ਕਿਸ ਤਰ੍ਹਾਂ, ਕੁਝ ਪਤਾ ਲੱਗਿਆ?
ਇਹ ਸਰ ਮੋਟਰਸਾਈਕਲ ਸੀਗੇ ਜੀ ਦੋਨੇ।
ਜੀ।
ਉਹ ਉੱਧਰੋਂ ਆ ਰਹੇ ਸੀਗੇ ਬੀਰਮੀ ਪੁਲ ਤੋਂ ਜੀ, ਉਹ ਇੱਧਰੋਂ ਜਾ ਰਹੇ ਸੀਗੇ। ਹੁਣ ਮੌਕੇ ਤੇ ਤਾਂ ਕੋਈ ਹੈ ਨਹੀਂ ਸੀਗਾ ਜੀ ਉੱਥੇ।
ਜੀ, ਤੇ ਫਿਰ ਤੁਸੀਂ ਇਹਨਾਂ ਦੀ ਹੈਲਪ ਕੀਤੀ?
ਯਾਰ ਸਰ ਹੈਲਪ ਕੀਤੀ ਆ, ਗੱਡੀ 'ਚ ਲੈ ਕੇ ਆਏ ਜੀ ਪਾ ਕੇ।
ਜੀ, ਮੈਡਮ ਦੇ ਕਹਿਣ ਦੇ ਮੁਤਾਬਕ ਉੱਥੇ ਪੀਸੀਆਰ ਦੀ ਗੱਡੀ ਖੜੀ ਸੀ, ਲੇਕਿਨ ਉਹ ਉਹਨਾਂ ਨੇ ਕੋਈ ਕਾਰਵਾਈ ਨਹੀਂ
ਹਾਂਜੀ,
ਨਹੀਂ ਸਰ, ਪੀਸੀਆਰ ਦੀ ਨਹੀਂ ਸੀ ਗੱਡੀ ਉਹ।
ਕੀਤੀ।
ਇੱਕ ਕਿਲੋਮੀਟਰ ਖੜੀ ਸੀ, ਵੀਡੀਓ ਬਣਾਈ ਆ ਮੈਂ,
ਸਰ, ਉਹ ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਹੈਗੀ ਹੈ
ਅੱਛਾ ਜੀ, ਮੈਨੂੰ ਨਹੀਂ ਸਰ, ਮੈਂ ਕੱਲਾ ਸੀਗਾ ਝਮਟ ਚੌਂਕੀ 'ਚ।
ਵੀਡੀਓ ਮੇਰੇ ਕੋਲੇ ਆ। ਹਾਂ,
ਤੁਸੀਂ ਤੁਹਾਡੀ ਅਸੀਂ ਦੇਖੀ ਵੀਡੀਓ, ਤੁਸੀਂ ਹੈਲਪ ਕੀਤੀ ਹੈ।
ਕੱਲਾ ਸੀਗਾ ਜੀ, ਕੱਲੇ ਨੇ ਚੱਕੇ ਆ ਬੰਦੇ। ਇੱਥੇ ਵੀ ਕੱਲਾ ਲੈ ਕੇ ਆਇਆ, ਇੱਥੇ ਵੀ ਕੱਲੇ ਨੇ ਸਟ੍ਰੈਚਰ ਤੇ ਪਾ ਕੇ ਅੰਦਰ ਲੈ
ਜੀ
ਮੈਂ ਵੀ ਮੈਂ ਹਾਂਜੀ ਮੈਂ ਨਾਲ ਸੀ, ਮੈਂ ਗੱਡੀਆਂ
ਕੇ ਆਇਆ ਜੀ।
ਸਰ, ਕਿਹੜਾ ਥਾਣਾ ਮਾਮਲਾ ਵਾ ਇਹ?
'ਚ ਲੋਡ ਕਰਾਏ ਆ।
ਇਹ ਸਰ ਥਾਣਾ ਹੈਗਾ ਸਰਾਭਾ ਨਗਰ ਦਾ ਜੀ, ਚੌਂਕੀ ਰਘੂਨਾਥ ਆ ਜੀ।
ਤੇ ਚੌਂਕੀ? ਰਘੁਨਾਥ ਚੌਂਕੀ।
ਜੀ ਸਰ।